ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਪੰਜਾਬੀ ਟੋਟਕੇ ਤੇ ਉਪਾਅ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਤੁਹਾਡੇ ਫਿਊਚਰ ਦੀ ਵੀਡੀਓ ਹੈ। ਅੱਜ ਦੀ ਵੀਡੀਓ ਵਿੱਚ ਜੋ ਅਸੀਂ ਦੱਸਣ ਵਾਲੇ ਹਾਂ, ਸ਼ਾਇਦ ਉਹ ਹਰ ਇੱਕ ਮਨੁੱਖ ਸੁਣਨਾ ਚਾਹੇਗਾ, ਕਿਉਂਕਿ ਸਾਡਾ ਜਿਹੜਾ ਆਉਣ ਵਾਲਾ ਫਿਊਚਰ ਹੈ, ਫਿਊਚਰ ਮਤਲਬ ਜਦੋਂ ਅਸੀਂ ਬੁਢਾਪੇ ਦੀ ਏਜ ਵਿੱਚ ਆ ਜਾਵਾਂਗੇ, ਜਦੋਂ ਅਸੀਂ ਸੋਚਦੇ ਹਾਂ ਕਿ ਸਾਡੇ ਬੱਚੇ ਸਾਡੀ ਸੇਵਾ ਕਰਨਗੇ, ਜਾਂ ਫਿਰ ਹਰ ਕੋਈ ਸੋਚਦਾ ਹੈ ਕਿ ਅੱਜ ਜਵਾਨੀ ਵਿੱਚ ਅਸੀਂ ਇਸ ਤਰ੍ਹਾਂ ਦੇ ਹਾਂ ਤੇ ਸਾਡਾ ਬੁਢਾਪਾ ਕਿਸ ਤਰ੍ਹਾਂ ਦਾ ਬੀਤੇਗਾ, ਹੈ ਨਾ? ਸਾਨੂੰ ਕੋਈ ਵੀ ਜੇਕਰ ਆਪਣੀ ਯੰਗ ਏਜ ਵਿੱਚ, ਜਵਾਨੀ ਦੇ ਟਾਈਮ ਕੋਈ ਪ੍ਰੋਬਲਮਸ ਵੀ ਆਉਂਦੀਆਂ ਹਨ, ਕੁਝ ਪਰੇਸ਼ਾਨੀਆਂ ਆਉਂਦੀਆਂ ਹਨ, ਤਾਂ ਅਸੀਂ ਸਮਰਥ ਹੁੰਦੇ ਹਾਂ ਐਡਜਸਟ ਕਰਨ ਵਿੱਚ, ਹੈ ਨਾ, ਉਹਨਾਂ ਨੂੰ ਠੀਕ ਕਰਨ ਵਿੱਚ। ਪਰ ਇੱਕ ਇੱਕ ਐਸੀ ਉਮਰ ਆਂਦੀ ਹੈ ਸਾਡੇ ਜੀਵਨ ਵਿੱਚ ਜਦੋਂ ਸਾਨੂੰ ਕੋਈ ਪਰੇਸ਼ਾਨੀਆਂ ਆਉਣ, ਅਸੀਂ ਚਾਹੁੰਦੇ ਹਾਂ ਪਰ ਕੁਝ ਸਾਡਾ ਸਰੀਰ ਨਹੀਂ ਸਾਡਾ ਸਾਥ ਦਿੰਦਾ, ਕੁਝ ਐਸਾ ਹੁੰਦਾ ਹੈ ਕਿ ਅਸੀਂ ਉਹ ਚੀਜ਼ਾਂ ਐਡਜਸਟ ਨਹੀਂ ਕਰ ਪਾਉਂਦੇ ਹਾਂ। ਤੇ ਅੱਜ ਦੀ ਵੀਡੀਓ ਬੜੀ ਹੀ ਤੁਹਾਡੇ ਵਾਸਤੇ ਫਾਇਦੇਮੰਦ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੀ ਰਾਸ਼ੀਆਂ ਦੇ ਅਨੁਸਾਰ ਦੱਸਣ ਵਾਲੇ ਹਾਂ ਕਿ ਤੁਹਾਡਾ ਜੋ ਬੁਢਾਪਾ ਹੈ, ਹੈ ਨਾ, ਉਹ ਕਿਸ ਤਰ੍ਹਾਂ ਬੀਤਣ ਵਾਲਾ ਹੈ। ਉਸ ਦੀ ਮਦਦ ਦੇ ਨਾਲ ਸਾਰੀਆਂ ਬਾਰਾਂ ਜਿਹੜੀਆਂ ਰਾਸ਼ੀਆਂ ਹਨ, ਉਹ ਸਭ ਬਾਰਾਂ ਰਾਸ਼ੀਆਂ ਦਾ ਅਸੀਂ ਦੱਸਾਂਗੇ ਤੇ ਉਸ ਦੀ ਮਦਦ ਦੇ ਨਾਲ ਤੁਸੀਂ ਆਪਣਾ ਪਹਿਲੇ ਹੀ ਪਲੈਨਿੰਗ ਕਰ ਸਕਦੇ ਹੋ ਕਿ ਜੇ ਮੇਰੇ ਨਾਲ ਅੱਗੇ ਜਾ ਕੇ ਇਸ ਤਰ੍ਹਾਂ ਹੋਣ ਵਾਲਾ ਹੈ ਤਾਂ ਮੈਂ ਇਸ ਤਰ੍ਹਾਂ ਕਰ ਪਲੈਨਿੰਗ ਕਰ ਸਕਦਾ ਹੈ ਨਾ। ਉਸ ਦਾ ਤੁਸੀਂ ਲਾਭ ਉਠਾ ਕੇ ਜੋ ਅਸੀਂ ਦੱਸਣ ਵਾਲੇ ਹਾਂ, ਅਸੀਂ ਆਉਣ ਵਾਲੇ ਆਪਣੇ ਫਿਊਚਰ ਦੇ ਬਾਰੇ ਕੁਝ ਗੱਲਾਂ ਦਾ ਧਿਆਨ ਰੱਖ ਸਕਦੇ ਹੋ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਇਹ ਜਿਹੜੀ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ ਇਹ ਜਨਰਲ ਹੈ, ਠੀਕ ਹੈ, ਕਿਉਂਕਿ ਹਰ ਇੱਕ ਕੁੰਡਲੀ ਦੇ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਦੀ ਹਾਂ, ਆਪਣੇ ਗ੍ਰਹਿ ਹੁੰਦੇ ਹਨ, ਆਪਣੇ ਪਲੈਨਟ ਹੁੰਦੇ ਹਨ, ਉਸ ਦੇ ਆਪਣੇ ਕਰਮ ਹੁੰਦੇ ਹਨ ਤੇ ਉਸ ਦੇ ਅਨੁਸਾਰ ਥੋੜਾ ਜਿਹਾ ਇਹ ਫਰਕ ਤੁਹਾਡਾ ਨਿਕਲ ਸਕਦਾ ਹੈ। ਵੈਸੇ ਨੱਬੇ ਪਰਸੈਂਟ ਇਹ ਜਿਹੜੀ ਜਾਣਕਾਰੀ ਹੁੰਦੀ ਹੈ ਉਹ ਐਕੂਰੇਟ ਹੁੰਦੀ ਹੈ। ਤੇ ਚਲੋ ਜੀ, ਹੁਣ ਤਿਆਰ ਹੋ ਜਾਓ। ਸਭ ਤੋਂ ਪਹਿਲੇ ਅਸੀਂ ਗੱਲ ਕਰਾਂਗੇ ਏਰੀਜ਼ ਰਾਸ਼ੀ ਦੀ, ਠੀਕ ਹੈ। ਏਰੀਜ਼ ਯਾਨੀ ਕਿ ਮੇਖ ਰਾਸ਼ੀ ਦਾ ਬੁਢਾਪਾ ਕਿਸ ਤਰ੍ਹਾਂ ਦਾ ਬੀਤੇਗਾ। ਤਾਂ ਦੇਖੋ ਜੀ, ਜਿਹੜਾ ਤੁਹਾਡਾ ਆਉਣ ਵਾਲਾ ਬੁਢਾਪਾ ਦੀ ਜਦੋਂ ਆਏਗਾ, ਅੰਤਿਮ ਪੜਾਅ ਤੱਕ ਵਿੱਚ ਤੁਸੀਂ ਪਹੁੰਚੋਗੇ, ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਨਾ ਜ਼ਿਆਦਾ ਸੁੱਖ ਨਾ ਜ਼ਿਆਦਾ ਦੁੱਖ ਲਿਖੇ ਹਨ। ਕਹਿਣ ਦਾ ਮਤਲਬ ਤੁਹਾਡੀ ਜਿਹੜੀ ਲਾਈਫ ਹੈ ਬੁਢਾਪੇ ਦੇ ਵਿੱਚ ਇੱਕ ਨਾਰਮਲ ਲਾਈਫ ਹੋਏਗੀ, ਨਾ ਉਹਦੇ ਵਿੱਚ ਕੁਝ ਖਾਸ ਹੋਏਗਾ ਨਾ ਹੀ ਉਹਦੇ ਵਿੱਚ ਕੁਝ ਬੁਰਾ ਹੋਏਗਾ। ਏਰੀਜ਼ ਦੇ ਜਿਹੜੇ ਲੋਕ ਹੁੰਦੇ ਹਨ, ਮੇਸ਼ ਰਾਸ਼ੀ ਦੇ ਲੋਕ ਬੜੇ ਹੀ ਚੰਚਲ ਸੁਭਾਅ ਦੇ ਹੁੰਦੇ ਹਨ। ਸਭ ਤੋਂ ਜ਼ਿਆਦਾ ਇਹਨਾਂ ਵਿੱਚ ਮੁਸ਼ਕਿਲ ਆਉਂਦੀ ਹੈ ਕਿ ਇਹ ਕਿਸੇ ਇੱਕ ਚੀਜ਼ ਤੇ ਧਿਆਨ ਨਹੀਂ ਲਗਾ ਪਾਉਂਦੇ ਹਨ।
ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਤੁਹਾਡਾ ਬੁਢਾਪਾ ਹੋਰ ਅੱਛੀ ਤਰ੍ਹਾਂ ਬੀਤੇ ਤਾਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਪੀਲੇ ਰੰਗ ਦਾ ਵਸਤਰਾਂ ਦਾ ਪ੍ਰਯੋਗ ਕਰਨਾ ਚਾਹੀਦਾ ਹੈ, ਪੀਲੇ ਰੰਗ ਦੇ ਕੱਪੜੇ ਪਾਣੇ ਚਾਹੀਦੇ ਹਨ। ਨਾਲ ਦੇ ਨਾਲ ਆਪਣੇ ਜਿਹੜੀ ਤੁਹਾਡਾ ਮਨ ਜਿਹੜਾ ਚੰਚਲ ਹੈ ਨਾ, ਉਸ ਨੂੰ ਕਾਬੂ ਕਰਨ ਦੇ ਲਈ ਤੁਹਾਨੂੰ ਰੋਜ਼ ਸੂਰਜ ਨੂੰ ਜਲ ਚੜਾਉਣਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡਾ ਬੁਢਾਪੇ ਦੇ ਵਿੱਚ ਜੋ ਨਾ ਕੁਝ ਅੱਛਾ ਹੋ ਰਿਹਾ, ਨਾ ਕੁਝ ਮਾੜਾ ਹੋ ਰਿਹਾ ਹੈ, ਤਾਂ ਥੋੜਾ ਜਿਹਾ ਤੁਹਾਡਾ ਜਿਹੜਾ ਬੁਢਾਪਾ ਹੈ ਸਥਿਰ ਬੀਤੇਗਾ। ਹੁਣ ਗੱਲ ਕਰ ਲੈਂਦੇ ਹਾਂ ਆਪਾਂ ਦੂਜੇ ਨੰਬਰ ਦੀ ਰਾਸ਼ੀ ਰਿਸ਼ਭ ਰਾਸ਼ੀ। ਤਾਂ ਹੁਣ ਦੇਖੋ, ਜਿਹੜੇ ਰਿਸ਼ਭ ਰਾਸ਼ੀ ਵਾਲੇ ਹੁੰਦੇ ਹਨ ਉਹ ਆਪਣੀ ਬੁਢਾਪੇ ਵਿੱਚ ਬਹੁਤ ਜ਼ਿਆਦਾ ਸੁੱਖ ਪਾਉਂਦੇ ਹਨ। ਇੱਥੇ ਸੁੱਖ ਦੀ ਗੱਲ ਹੋ ਰਹੀ ਹੈ ਆਪਣੀ ਮਾਨਸਿਕ ਸ਼ਾਂਤੀ ਤੇ ਆਪਣੀ ਜੀਵਨ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਸ਼ਾਂਤ ਬੀਤਦਾ ਹੈ। ਇਹਨਾਂ ਦਾ ਬੁਢਾਪਾ ਬੇਸ਼ੱਕ ਬੜੇ ਹੀ ਐਸ਼ੋ ਆਰਾਮ ਨਾਲ ਨਹੀਂ ਬੀਤਦਾ ਹੈ, ਪਰ ਫਿਰ ਵੀ ਇਹਨਾਂ ਦਾ ਜਿਹੜਾ ਬੁਢਾਪਾ ਹੈ ਬੜੀ ਹੀ ਆਸਾਨ ਤਰੀਕੇ ਨਾਲ ਬੀਤ ਜਾਂਦਾ ਹੈ। ਰਿਸ਼ਭ ਰਾਸ਼ੀ ਵਾਲਿਆਂ ਦਾ ਮਨ ਚੰਚਲ ਨਹੀਂ ਹੁੰਦਾ, ਇਹ ਥੋੜੇ ਗੰਭੀਰ ਹੁੰਦੇ ਹਨ। ਇਸ ਕਰਕੇ ਇਹਨਾਂ ਨੂੰ ਆਪਣੇ ਮਨ ਨੂੰ ਕੰਟਰੋਲ ਕਰਨ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈ। ਫਿਰ ਵੀ ਅਸੀਂ ਤੁਹਾਨੂੰ ਉਪਾਅ ਦੱਸ ਦਿੰਦੇ ਹਾਂ ਕਿ ਤੁਹਾਨੂੰ ਜੋ ਹੈ ਬਹੁਤ ਜ਼ਿਆਦਾ ਤਾਮਸਿਕ ਭੋਜਨ ਨਹੀਂ ਖਾਣਾ ਚਾਹੀਦਾ, ਯਾਨੀ ਕਿ ਮਿਰਚ ਮਸਾਲਿਆਂ ਵਾਲਾ ਭੋਜਨ ਨਹੀਂ ਖਾਣਾ ਚਾਹੀਦਾ। ਇਸ ਦੇ ਨਾਲ ਨਾਲ ਤੁਹਾਨੂੰ ਚਿੱਟੇ ਤੇ ਨੀਲੇ ਰੰਗ ਦੇ ਕੱਪੜੇ ਜ਼ਿਆਦਾ ਪਾਣੇ ਚਾਹੀਦੇ ਹਨ। ਇਸ ਦੇ ਨਾਲ ਤੁਹਾਡਾ ਆਉਣ ਵਾਲਾ ਜਿਹੜਾ ਬੁਢਾਪਾ ਹੈ, ਉਹ ਆਉਣ ਵਾਲੀਆਂ ਜਿਹੜੀਆਂ ਬੁਢਾਪੇ ਵਿੱਚ ਕਠਿਨਾਈਆਂ ਜੇ ਆਉਣ ਵਾਲੀਆਂ ਹੋਣਗੀਆਂ, ਉਹ ਵੀ ਉਸ ਦੇ ਨਾਲ ਘਟ ਜਾਣਗੀਆਂ। ਤੇ ਹੁਣ ਗੱਲ ਕਰ ਲੈਂਦੇ ਹਾਂ ਜੈਮਿਨੀ ਯਾਨੀ ਕਿ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਤਾਂ ਦੇਖੋ ਜੀ, ਮਿਥੁਨ ਰਾਸ਼ੀ ਵਾਲਿਆਂ ਦੇ ਬੁਢਾਪੇ ਦੇ ਵਿੱਚ ਉਹਨਾਂ ਨੂੰ ਆਪਣੇ ਸਿਹਤ ਦੇ ਚਲਦੇ ਕੁਝ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਰਕੇ ਸਮਝਦਾਰੀ ਇਸੀ ਵਿੱਚ ਹੀ ਹੋਏਗੀ ਕਿ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਹੁਣੇ ਤੋਂ ਹੀ ਜਾਗਰੂਕ ਹੋ ਜਾਓ। ਖਰਾਬ ਹੈਲਥ ਦੀ ਵਜ੍ਹਾ ਦੇ ਨਾਲ ਤੁਹਾਡਾ ਬੁਢਾਪਾ ਜੋ ਹੈ ਥੋੜਾ ਜਿਹਾ ਤਕਲੀਫਦਾਇਕ ਹੋ ਸਕਦਾ ਹੈ। ਜਦੋਂ ਵੀ ਕੋਈ ਦੁਵਿਧਾ ਜਾਂ ਪਰੇਸ਼ਾਨੀ ਆਉਂਦੀ ਹੈ ਤਾਂ ਤੁਹਾਡਾ ਮਨ ਭਟਕ ਜਾਂਦਾ ਹੈ, ਤੇ ਤੁਹਾਡੇ ਮਨ ਨੂੰ ਜਿਹੜਾ ਨਾ ਭਟਕੇ ਉਸ ਦੇ ਲਈ ਤੁਹਾਨੂੰ ਧਾਨੀ ਕਲਰ, ਧਾਨੀ ਯਾਨੀ ਕਿ ਜੋ ਤੋਤੀਆ ਪੈਰਟ ਕਲਰ ਹੁੰਦਾ ਹੈ, ਉਹ ਰੰਗ ਦੇ ਕੱਪੜੇ ਪਾਣੇ ਚਾਹੀਦੇ ਹਨ। ਨਾਲ ਦੇ ਨਾਲ ਆਸਮਾਨੀ ਰੰਗ ਦੇ ਵੀ ਕੱਪੜੇ ਪਾਓ ਤਾਂ ਤੁਹਾਡੇ ਵਾਸਤੇ ਬੜਾ ਹੀ ਅੱਛਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਸੌਂਫ ਦਾ ਵੀ ਸੇਵਨ ਕਰਨਾ ਚਾਹੀਦਾ ਹੈ। ਸੌਂਫ ਦਾ ਸੇਵਨ ਕਰਨ ਦੇ ਨਾਲ ਤੁਹਾਡੇ ਅੰਦਰ ਜਿੰਨੀਆਂ ਵੀ ਹੈਲਥ ਸੰਬੰਧੀ ਕੋਈ ਵੀ ਇਸ਼ੂਜ਼ ਹੋਣਗੇ, ਤਕਲੀਫਾਂ ਹੋਣਗੀਆਂ, ਉਸ ਦੇ ਨਾਲ ਤੁਹਾਨੂੰ ਬਹੁਤ ਹੀ ਸਹਿਯੋਗ ਮਿਲੇਗਾ। ਤੁਹਾਨੂੰ ਉਹਨਾਂ ਤੁਹਾਡਾ ਕਹਿਣ ਦਾ ਮਤਲਬ ਕਿ ਜੋ ਸੌਂਫ ਹੈ ਉਹ ਤੁਹਾਡੀ ਸਿਹਤ ਨੂੰ ਠੀਕ ਰੱਖਣ ਵਿੱਚ ਸਾਥ ਦੇਗਾ। ਤੇ ਦੇਖੋ ਜੀ, ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਪਹਿਲੇ ਲਾਈਕ ਕਰ ਦਿਓ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੈਂਸਰ ਯਾਨੀ ਕਿ ਕਰਕ ਰਾਸ਼ੀ ਵਾਲਿਆਂ ਦੀ। ਤੇ ਕਰਕ ਰਾਸ਼ੀ ਵਾਲਿਆਂ ਦੇ ਬੁਢਾਪੇ ਵਿੱਚ ਐਵਰੇਜ ਸੁੱਖ ਲਿਖਿਆ ਹੁੰਦਾ ਹੈ। ਇਹਨਾਂ ਨੂੰ ਆਪਣੇ ਬੁਢਾਪੇ ਵਿੱਚ ਕਿਸੇ ਵੀ ਗੱਲ ਦਾ ਟੈਨਸ਼ਨ ਨਹੀਂ ਰਹੇਗਾ। ਇਹ ਆਪਣੇ ਬੁਢਾਪੇ ਦੇ ਦਿਨਾਂ ਨੂੰ ਬੜੇ ਹੀ ਆਰਾਮ ਤੇ ਸਕੂਨ ਦੀ ਜ਼ਿੰਦਗੀ ਬਿਤਾ ਪਾਣਗੇ। ਇਹਨਾਂ ਦਾ ਮਨ ਵੀ ਇੱਕ ਜਗ੍ਹਾ ਤੇ ਨਹੀਂ ਟਿਕਦਾ ਹੈ, ਇਹਨਾਂ ਦਾ ਮਨ ਬੜਾ ਚੰਚਲ ਰਹਿੰਦਾ ਹੈ, ਪਰ ਕਿਧਰੇ ਧਰਮ ਤੇ ਭਗਤੀ ਦੀ ਜਦੋਂ ਗੱਲ ਹੋਵੇ ਨਾ, ਧਾਰਮਿਕ ਕੋਈ ਗੱਲ ਹੋਵੇ, ਤਾਂ ਇਹਨਾਂ ਦਾ ਮਨ ਇੱਕ ਜਗ੍ਹਾ ਤੇ ਇੱਕਦਮ ਟਿਕ ਜਾਂਦਾ ਹੈ। ਕਹਿਣ ਦਾ ਮਤਲਬ ਤੁਸੀਂ ਇੱਕ ਧਾਰਮਿਕ ਪ੍ਰਵਿਰਤੀ ਵਾਲੇ ਹੁੰਦੇ ਹੋ। ਅੱਗੇ ਮੈਂ ਦੱਸਣਾ ਚਾਹਾਂਗੀ ਕਿ ਤੁਸੀਂ ਆਪਣੇ ਮਨ ਨੂੰ ਕੰਟਰੋਲ ਕਰਨ ਦੇ ਲਈ ਨਾਰੰਗੀ ਕੱਪੜੇ, ਔਰੇਂਜ ਕਲਰ ਦੇ ਕੱਪੜੇ ਤੁਹਾਨੂੰ ਪਾਣੇ ਚਾਹੀਦੇ ਹਨ। ਇਸ ਦੇ ਨਾਲ ਨਾਲ ਤੁਹਾਨੂੰ ਦੁੱਧ ਦਾ ਸੇਵਨ ਰੋਜ਼ ਕਰਨਾ ਚਾਹੀਦਾ ਹੈ। ਦੁੱਧ ਦਾ ਸੇਵਨ ਕਰਨ ਦੇ ਨਾਲ ਤੁਹਾਡਾ ਸਰੀਰ ਜਿਹੜਾ ਹੈ ਹੈਲਦੀ ਰਹੇਗਾ। ਇਸ ਦੇ ਨਾਲ ਨਾਲ ਤੁਹਾਡੀਆਂ ਹੱਡੀਆਂ ਵੀ ਮਜ਼ਬੂਤ ਰਹਿਣਗੀਆਂ ਤੇ ਆਉਣ ਵਾਲਾ ਸਮਾਂ ਯਾਨੀ ਕਿ ਬੁਢਾਪਾ ਤੁਹਾਡਾ ਬੜਾ ਹੀ ਅੱਛਾ ਕਟੇਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਲੀਓ ਯਾਨੀ ਕਿ ਸਿੰਘ ਰਾਸ਼ੀ ਵਾਲਿਆਂ ਦੀ। ਸਿੰਘ ਰਾਸ਼ੀ ਵਾਲਿਆਂ ਨੂੰ ਬੁਢਾਪੇ ਵਿੱਚ ਰਿਸ਼ਤੇ ਦੇ ਕਾਰਨ ਆਈਆਂ ਹੋਈਆਂ ਦਰਾਰਾਂ ਦੇ ਕਾਰਨ ਥੋੜਾ ਟੈਨਸ਼ਨ ਵਿੱਚ ਰਹਿਣਾ ਪੈ ਸਕਦਾ ਹੈ। ਰਿਸ਼ਤੇ ਠੀਕ ਨਾ ਹੋਣ ਦੀ ਵਜ੍ਹਾ ਦੇ ਨਾਲ ਇਹ ਬੁਢਾਪੇ ਵਿੱਚ ਮਾਨਸਿਕ ਰੂਪ ਤੋਂ ਥੋੜੇ ਪਰੇਸ਼ਾਨ ਰਹਿਣਗੇ। ਮਨ ਇਹਨਾਂ ਦਾ ਇੱਕ ਜਗ੍ਹਾ ਤੇ ਲੱਗ ਜਾਂਦਾ ਹੈ, ਪਰ ਥੋੜੀ ਮਿਹਨਤ ਕਰਨੀ ਪੈਂਦੀ ਹੈ। ਮਨ ਨੂੰ ਧਿਆਨ ਮਨ ਨੂੰ ਲਗਾਉਣ ਵਾਸਤੇ, ਕੰਟਰੋਲ ਕਰਨ ਵਾਸਤੇ ਤੁਹਾਨੂੰ ਹਰੇ ਰੰਗ ਦੇ ਕੱਪੜੇ ਪਾਣੇ ਚਾਹੀਦੇ ਹਨ। ਇਸ ਦੇ ਨਾਲ ਨਾਲ ਤੁਸੀਂ ਰੋਜ਼ ਸੂਰਜ ਨੂੰ ਜਲ ਜ਼ਰੂਰ ਅਰਪਿਤ ਕਰੋ। ਸੂਰਜ ਨੂੰ ਜਲ ਅਰਪਿਤ ਕਰਨ ਦੇ ਨਾਲ ਨਾਲ ਇੱਕ ਤਾਂ ਤੁਹਾਡਾ ਜਿਹੜੀ ਸਿਹਤ ਹੈ ਉਹ ਵੀ ਅੱਛੀ ਰਹੇਗੀ, ਤੁਹਾਡਾ ਮਨ ਸ਼ਾਂਤ ਰਹੇਗਾ, ਨਾਲ ਦੇ ਨਾਲ ਤੁਸੀਂ ਆਪਣੇ ਆਪ ਨੂੰ ਬੜਾ ਹੀ ਐਕਟਿਵ ਮਹਿਸੂਸ ਕਰੋਗੇ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਵਿਰਗੋ ਯਾਨੀ ਕਿ ਕੰਨਿਆ ਰਾਸ਼ੀ ਵਾਲਿਆਂ ਦਾ ਬੁਢਾਪਾ ਕਿਸ ਤਰ੍ਹਾਂ ਦਾ ਬੀਤੇਗਾ। ਤਾਂ ਦੇਖੋ ਜੀ, ਕੰਨਿਆ ਰਾਸ਼ੀ ਵਾਲਿਆਂ ਦਾ ਜਿਹੜਾ ਬੁਢਾਪਾ, ਆਪਣਾ ਬੁਢਾਪਾ ਬੜੇ ਹੀ ਆਰਾਮ ਤੇ ਸ਼ਾਂਤੀ ਨਾਲ ਬਿਤਾਉਣਗੇ। ਬੁਢਾਪੇ ਵਿੱਚ ਜਦੋਂ ਏਜ, ਉਮਰ ਜ਼ਿਆਦਾ ਹੋ ਜਾਂਦੀ ਹੈ, ਉਸ ਦੇ ਬਾਵਜੂਦ ਇਹ ਆਪਣੀ ਉਮਰ ਨੂੰ, ਆਪਣੇ ਜੀਵਨ ਨੂੰ ਬਹੁਤ ਜ਼ਿਆਦਾ ਇੰਜੋਏ ਕਰਨਗੇ ਤੇ ਖੁਸ਼ ਰਹਿਣਗੇ। ਇਹਨਾਂ ਦਾ ਮਨ ਇੱਕ ਜਗ੍ਹਾ ਤੇ ਬੜੀ ਜਲਦੀ ਟਿਕ ਜਾਂਦਾ ਹੈ, ਪਰ ਜੇਕਰ ਮਾਮਲਾ ਪੈਸਿਆਂ ਦਾ ਹੋਵੇ ਤਾਂ ਇਹ ਜਾਣ ਬੁੱਝ ਕੇ ਉੱਥੇ ਆਪਣਾ ਮਨ ਨਹੀਂ ਟਿਕਾਉਂਦੇ ਹਨ। ਫਿਰ ਵੀ ਇਹਨਾਂ ਦੇ ਵਾਸਤੇ ਅਸੀਂ ਉਪਾਅ ਦੱਸ ਦਿੰਦੇ ਹਾਂ। ਵੈਸੇ ਤਾਂ ਇਹਨਾਂ ਦੀ ਲਾਈਫ ਬਹੁਤ ਅੱਛੀ ਕੱਟਣ ਵਾਲੀ ਹੈ ਬੁਢਾਪੇ ਵਿੱਚ, ਫਿਰ ਵੀ ਇਹਨਾਂ ਨੂੰ ਰੋਜ਼ ਇੱਕ ਆਪਣੇ ਉੱਤੇ ਇੱਕ ਇਤਰ ਜਾਂ ਪਰਫਿਊਮ ਲਗਾਉਣਾ ਚਾਹੀਦਾ ਹੈ। ਇਸ ਦੇ ਨਾਲ ਇਹਨਾਂ ਦਾ ਸ਼ੁਕਰ ਮਜ਼ਬੂਤ ਹੋਏਗਾ ਤੇ ਆਉਣ ਵਾਲਾ ਸਮਾਂ, ਜਦੋਂ ਬੁਢਾਪੇ ਦਾ ਸਮਾਂ ਆਏਗਾ, ਤਾਂ ਇਹਨਾਂ ਦਾ ਹੋਰ ਵੀ ਜ਼ਿਆਦਾ ਅੱਛਾ ਬੀਤੇਗਾ। ਤੇ ਇਹ ਸੀ ਮੈਂ ਤੁਹਾਨੂੰ ਛੇ ਰਾਸ਼ੀਆਂ ਦਾ ਦੱਸਿਆ ਹੈ। ਅਗਲੀ ਛੇ ਰਾਸ਼ੀਆਂ ਦਾ ਬੁਢਾਪਾ ਕਿਵੇਂ ਬੀਤੇਗਾ, ਉਸ ਦੇ ਵਾਸਤੇ ਮੈਂ ਪਾਰਟ ਟੂ ਵੀਡੀਓ ਬਣਾਵਾਂਗੀ, ਜੋ ਕਿ ਅਸੀਂ ਕੱਲ ਲੈ ਕੇ ਆਵਾਂਗੇ। ਤਾਂ ਉਹ ਰਾਸ਼ੀ ਅੱਗੇ ਛੇ ਰਾਸ਼ੀ ਵਾਲੇ ਨਿਰਾਸ਼ ਨਾ ਹੋਣਾ, ਅਸੀਂ ਕੱਲ ਤੁਹਾਡੇ ਵਾਸਤੇ ਇਹ ਰਾਸ਼ੀਆਂ ਦਾ ਬੁਢਾਪਾ ਕਿਵੇਂ ਬੀਤੇਗਾ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ। ਜੇਕਰ ਵੀਡੀਓ ਪਸੰਦ ਆਈ ਹੈ ਤੇ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਅਗ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।